ਦਿਨ ਐਤਵਾਰ, ਹਰ ਕਿਸੇ ਨੂੰ ਚਾਅ ਹੁੰਦਾ ਹੈ ਵੀ ਛੁੱਟੀ ਦਾ ਦਿਨ ਹੈ ਤੇ ਕੁਝ ਮੌਜ ਮਸਤੀ ਕੀਤੀ ਜਾਵੇ, ਪਰਿਵਾਰ ਨਾਲ ਸਮਾਂ ਬਤੀਤ ਕੀਤਾ ਜਾਵੇ। ਸੋ ਕੁਝ ਲੋਕ ਸਵੇਰੇ ਸਵੇਰੇ ਆਪਣੇ ਮਨਪਸੰਦ ਖੇਡ ਵੀ ਖੇਡਣ ਜਾਂਦੇ ਨੇ। ਸੋ ਇਸੇ ਤਰ੍ਹਾਂ ਹੀ ਗੁਰੂ ਹਰਸਹਾਏ ਦਾ ਹਰਜੀਤ ਸਿੰਘ, ਜੋ ਕਿ ਪੇਸ਼ੇ ਵਜੋਂ ਲੱਕੜ ਦਾ ਮਿਸਤਰੀ ਸੀ ਤੇ ਅੱਜ ਤੜਕਸਾਰ ਆਪਣੇ ਦੋਸਤਾਂ ਦੇ ਨਾਲ ਮੰਡੀ ਦੇ ਬਾਹਰ-ਬਾਰ ਇੱਕ ਖਾਲੀ ਜਗ੍ਹਾ ਤੇ ਕ੍ਰਿਕਟ ਖੇਡਣ ਗਿਆ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਉਸ ਦਾ ਆਖਰੀ ਮੈਚ ਹੋਵੇਗਾ। ਉਸ ਦੀ ਘਰੇ ਉਡੀਕ ਹੋ ਰਹੀ ਸੀ, ਪਰ ਉਡੀਕ ਉਸ ਦੀ ਖਤਮ ਕੀਤੀ ਉਹਦੇ ਦੋਸਤਾਂ ਨੇ, ਜਦੋਂ ਉਹ ਹਰਜੀਤ ਦੀ ਮ੍ਰਿਤਕ ਦੇਹ ਲੈ ਕੇ ਪੁੱਜੇ। ਸੋ ਮਾਮਲਾ ਕੁਝ ਇਸ ਤਰ੍ਹਾਂ ਹੋਇਆ ਕਿ ਹਰਜੀਤ ਨੇ ਜਦੋਂ ਛੱਕਾ ਮਾਰਿਆ ਤਾਂ ਜ਼ੋਰ ਇੰਨਾ ਕੁ ਲੱਗ ਗਿਆ ਕਿ ਉਹ ਅਚਾਨਕ ਡਿੱਗ ਪਿਆ ਤੇ ਇਸ ਨਾਲ ਉਹ ਆਪਣੇ ਸਵਾਸ ਗਵਾ ਗਿਆ।
ਅੱਜ ਦੀ ਕੀ ਘਟਨਾ ਕ੍ਰਿਕਟ ਪਲੇਅਰ ਹਰਜੀਤ ਦੀ ਹੋਈ ਹੈ ਜੀ?
ਇਹ ਜੀ ਹਰਜੀਤ ਸਿੰਘ ਸਾਡਾ ਕ੍ਰਿਕਟ ਪਲੇਅਰ ਹੈ ਜੀ। ਅੱਜ ਸਵੇਰ ਜੇ ਅਸੀਂ ਜਦੋਂ ਖੇਡਣ ਗਏ ਤੇ ਬੈਟਿੰਗ ਕਰ ਰਿਹਾ ਸੀ, ਇਹਨੇ ਇੱਕ 6 ਰਨ ਮਾਰੇ ਨੇ। 6 ਰਨ ਮਾਰਨ ਤੋਂ ਬਾਅਦ ਇਹ ਨੋਨ ਸਟ੍ਰਾਈਕਰ ਨੂੰ ਮਿਲਣ ਗਿਆ। ਜਦੋਂ ਇਹ ਮਿਲਿਆ ਹੈ ਤਾਂ ਉੱਥੇ ਹੀ ਇਹ ਡਿੱਗ ਗਿਆ। ਅਸੀਂ ਉੱਥੋਂ ਹੀ ਇਹਨੂੰ ਸਾਡਾ ਜਿਹੜਾ ਫਸਟ ਐਡ ਦੇ ਕੇ, ਟ੍ਰੀਟਮੈਂਟ ਦੇ ਕੇ ਅਸੀਂ ਬਾਂਸਲ ਹਸਪੀਟਲ ਲੈ ਗਏ, ਜਿੱਥੇ ਉਹਨਾਂ ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਹਾਰਟ ਫੇਲ ਹੋ ਗਿਆ ਤੇ ਮੌਕੇ ਤੇ ਇਹਨਾਂ ਦੀ ਡੈਥ ਹੋ ਗਈ। ਬਹੁਤ ਹੀ ਸਾਡਾ ਪਿਆਰਾ ਤੇ ਹਰਮਨ ਪਲੇਅਰ ਸੀ, ਬਹੁਤ ਚੰਗਾ ਖਿਡਾਰੀ ਸੀ। ਉਹਦੇ ਅੱਗੇ ਜ਼ੋਰ ਨਹੀਂ ਚੱਲਦਾ, ਪਰ ਸਾਡੇ ਨਾਲ ਵਾਹਿਗੁਰੂ ਧੱਕਾ ਕਰ ਗਿਆ ਜੀ।